ਭਗਤਾ ਭਾਈ ਕਾ ਦੇ ਸਰਕਾਰੀ ਹਸਪਤਾਲ ਦੇ ਅੰਦਰੋਂ ਇਨਵਰਟਰ ਅਤੇ ਬੈਟਰੀ ਚੋਰੀ ਕਰਨ ਦੇ ਨਾਲ ਨਾਲ ਕੀਤੀਆਂ ਗਈਆਂ ਨਸ਼ਾ ਛੁਡਾਉਣ ਵਾਲੀਆਂ ਗੋਲੀਆਂ ਚੋਰੀ। 4360 ਨਸ਼ੀਲੀਆਂ ਗੋਲੀਆਂ ਸਮੇਤ ਦੋ ਨੂੰ ਕੀਤਾ ਗਿਆ ਗ੍ਰਿਫਤਾਰ। ਡੀਐਸਪੀ ਰਾਮਪੁਰਾ ਫੂਲ ਨੇ ਦਿੱਤੀ ਜਾਣਕਾਰੀ। ਡੀਐਸਪੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ 25 ਅਤੇ 26 ਦੀ ਦਰਮਿਆਨੀ ਰਾਤ ਨੂੰ ਭਗਤਾ ਭਾਈ ਕਾ ਦੇ ਹਸਪਤਾਲ ਦੇ ਅੰਦਰੋਂ ਨਸ਼ਾ ਛੁਡਾਉਣ ਵਾਲੀਆਂ ਗੋਲੀਆਂ ਅਤੇ ਬੈਟਰਾ ਅਤੇ ਇਨਵਰਟਰ ਚੋਰੀ ਕੀਤਾ ਗਿਆ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਇਹਨਾਂ ਵੱਲੋਂ ਮਾਮਲਾ ਦਰਜ ਕੀਤਾ ਗਿਆ ਤੇ ਹੁਣ ਦੋ ਵਿਅਕਤੀਆਂ ਨੂੰ ਇਹਨਾਂ ਵੱਲੋਂ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਕੋਲੋਂ ਚੋਰੀ ਕੀਤਾ ਗਿਆ ਬੈਟਰਾ ਤੇ ਇਨਵਰਟਰ ਜਿੱਥੇ ਆਪਣਾ ਬਰਾਮਦ ਕੀਤਾ ਗਿਆ, ਉੱਥੇ ਇਹਨਾਂ ਦੇ ਕੋਲੋਂ ਨਸ਼ੀਲੀਆਂ ਗੋਲੀਆਂ, 4360 ਨਸ਼ੀਲੀਆਂ ਗੋਲੀਆਂ ਵੀ ਬਰਾਮਦ ਕੀਤੀਆਂ ਗਈਆਂ ਨੇ, ਜੋ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਅੱਜ ਇਹਨਾਂ ਨੂੰ ਦੁਬਾਰਾ ਤੋਂ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਫੂਲ।
ਹਾਂ, ਮਿਤੀ 25-26 ਦੀ ਦਰਮਿਆਨੀ ਰਾਤ ਨੂੰ ਜਿਹੜੀ ਆਪਣਾ ਸਿਵਲ ਹਸਪਤਾਲ ਦਾ ਨਸ਼ਾ ਛੁਡਾਊ ਕੇਂਦਰ ਆ ਭਗਤੇ ਵਿਖੇ, ਉੱਥੇ ਚੋਰੀ ਹੋਈ ਸੀ। ਉਹਦੇ ਵਿੱਚ ਇਨਵਰਟਰ ਤੇ ਜਿਹੜੀਆਂ ਨਸ਼ਾ ਛੁਡਾਉਣ ਦੇ ਵਿੱਚ ਗੋਲੀਆਂ ਵਰਤੀਆਂ ਜਾਂਦੀਆਂ, ਉਹ ਜਿਹੜੀਆਂ ਚੋਰੀ ਹੋਣੀਆਂ ਪਾਈਆਂ ਗਈਆਂ ਸੀ। ਇਸ ਦੇ ਸੰਬੰਧ ਅਸੀਂ ਮੁਕੱਦਮਾ ਨੰਬਰ 16 ਮਿਤੀ 28/2/26 ਨੂੰ ਦਰਜ ਕੀਤਾ ਸੀ। ਇਹਦੀ ਤਫਤੀਸ਼ ਅਮਲ ਵਿੱਚ ਲਿਆਂਦੀ। ਇਹਦੇ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ, ਇੱਕ ਗੋਪਾਲ ਸਿੰਘ ਤੇ ਦੂਜਾ ਲਵਪ੍ਰੀਤ। ਇਹ ਦੋਨੇ ਕੋਠਾ ਗੁਰੂ ਦੇ ਆ। ਇਹਨਾਂ ਤੋਂ ਅਸੀਂ ਜਿਹੜਾ ਇਨਵਰਟਰ ਤੇ ਬੈਟਰਾ ਚੋਰੀ ਹੋਇਆ, ਉਹ ਵੀ ਬਰਾਮਦ ਕੀਤਾ ਤੇ ਜਿਹੜੀਆਂ ਨਸ਼ੀਲੀਆਂ ਗੋਲੀਆਂ, 1850 ਨਸ਼ੀਲੀਆਂ ਗੋਲੀਆਂ ਅਸੀਂ ਗੋਪਾਲ ਸਿੰਘ ਤੋਂ ਬਰਾਮਦ ਕੀਤੀਆਂ ਅਤੇ 2510 ਗੋਲੀਆਂ ਅਸੀਂ ਲਵਪ੍ਰੀਤ ਤੋਂ ਬਰਾਮਦ ਕੀਤੀਆਂ। ਇਹਨਾਂ ਦੇ ਅਸੀਂ ਡੋਪ ਟੈਸਟ ਵੀ ਕਰਾਏ ਆ, ਉਹ ਵੀ ਪੋਜ਼ਿਟਿਵ ਆਏ ਆ। ਇਹਨਾਂ ਦੇ ਖਿਲਾਫ ਅਸੀਂ ਚੋਰੀ ਦੇ ਕੇਸ ਵਿੱਚ 22 ਸੀ ਐਨਡੀਪੀਐਸ ਐਕਟ ਤੇ 27 ਧਾਰਾ ਐਨਡੀਪੀਐਸ ਐਕਟ ਦਾ ਵਾਧਾ ਕਰ ਲਿਆ ਤੇ ਇਹਨਾਂ ਦਾ ਅਸੀਂ ਰਿਮਾਂਡ ਵੀ ਹਾਸਲ ਕੀਤਾ। ਅੱਜ ਫਿਰ ਇਹਨਾਂ ਨੂੰ ਦੁਬਾਰਾ ਕੋਰਟ ਵਿੱਚ ਪੇਸ਼ ਕੀਤਾ ਜਾ ਰਿਹਾ।
ਸਰ, ਇਹ ਪਹਿਲਾਂ ਵੀ ਆਦਤ ਹੈ ਚੋਰੀ ਆਦੀ ਹੈ ਜਾਂ ਕੋਈ ਪਰਚੇ ਦਰਜ ਹੈਗੇ ਨੇ?
ਇਹ ਪਰਚਾ ਨਹੀਂ ਇਹਨਾਂ ਦੇ ਕੋਈ ਦਰਜ ਹੋਣਾ ਪਾਇਆ ਗਿਆ, ਪਰ ਇਹ ਨਸ਼ਾ ਖਾਣ ਦੇ ਜਿਹੜੇ ਆਦੀ।